ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਜਿਹੜੀਆਂ ਕਲੈਕਸ਼ਨਾਂ ਨੇ, ਤੁਸੀਂ ਥੰਬਨੇਲ ਤੋਂ ਆਈਡੀਆ ਲਗਾ ਲਿਆ ਉਹਨਾਂ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਸਪੈਸ਼ਲ ਆਫਰਾਂ ਤੇ ਨੇ ਤੇ ਬਹੁਤ ਹੀ ਜ਼ਿਆਦਾ ਘੱਟ ਰੇਟਾਂ ਦੇ ਵਿੱਚ ਸਾਰੇ ਸੂਟ ਆਏ ਨੇ। ਇੰਨੇ ਜ਼ਿਆਦਾ ਘੱਟ ਰੇਟਾਂ ਦੇ ਵਿੱਚ ਹੈ ਕਿ ਬੜੀਆਂ ਭੈਣਾਂ ਨੇ ਜਲਦੀ ਤੋਂ ਜਲਦੀ ਇਹਨਾਂ ਸੂਟਾਂ ਨੂੰ ਆਰਡਰ ਕਰ ਲਿਆ। ਫੈਬਰਿਕ ਜਿਹੜਾ ਹੈ ਉਹ ਇਹਨਾਂ ਸਾਰਿਆਂ ਦਾ ਮੈਂ ਇੱਦਾਂ ਦੇ ਉੱਪਰ ਹੀ ਮੈਂਸ਼ਨ ਕੀਤਾ ਹੋਇਆ ਹੈ ਤੇ ਜਿੰਨਾ ਵੀ ਫੈਬਰਿਕ ਮਿਲੇਗਾ, ਪੰਜ ਮੀਟਰ ਹੈ ਜਾਂ ਸਾਢੇ ਤਿੰਨ ਮੀਟਰ, ਢਾਈ ਮੀਟਰ ਦਾ ਜਾਂ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਹੈ, ਉਹਨਾਂ ਦਾ ਸਾਰਾ ਹੀ ਜੀ ਡਿਟੇਲ ਇੱਥੇ ਦੱਸੀ ਹੋਈ ਹੈ। ਫੈਬਰਿਕ ਕਿਹੜਾ ਜਿਹੜਾ ਕਾਟਨ ਦਾ, ਕਾਟਨ ਮੈਂਸ਼ਨ ਕੀਤਾ ਹੋਇਆ ਤੇ ਜਿੰਨਾ ਜਿੰਨਾ ਵੀ ਫੈਬਰਿਕ ਹੈਗਾ ਸਾਰਾ ਮੈਂਸ਼ਨ ਕਰ ਦਿੱਤਾ। ਇਹਦੀ ਹੋਰ ਡਿਸਕ੍ਰਿਪਸ਼ਨ ਕੋਈ ਨਹੀਂ ਹੈ, ਇਹੀ ਇਹਨਾਂ ਦੀ ਡਿਟੇਲ ਹੈ। ਮਸਲੀਨ ਦੇ ਨੇ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੇ ਬਾਟਮ ਵਾਲਾ, ਲਾਈਨਨ ਕਾਟਨ ਆਏਗਾ, ਕਾਟਨ ਆਏਗਾ, ਰਿਓਨ ਆਏਗਾ, ਸਾਰਾ ਜਿਹੜਾ ਵੀ ਫੈਬਰਿਕ ਇੱਥੇ ਮੈਂਸ਼ਨ ਕੀਤਾ ਹੋਏਗਾ ਉਹ ਸਾਰੇ ਉਹੀ ਹੋਣਗੇ। ਰੇਟ ਜਿਹੜਾ ਤੁਹਾਨੂੰ ਮੈਂ ਥੰਬਨੇਲ 'ਤੇ ਦੱਸ ਦਿੱਤਾ ਹੈ, ਸਿਰਫ ਤੇ ਸਿਰਫ ਪੰਜ ਸੌ ਪੈਂਹਠ ਰੁਪਿਆਂ ਦੇ ਵਿੱਚ ਦੋ ਸੂਟ। ਸ਼ਿਪਿੰਗ ਚਾਰਜਸ ਜਿਹੜੇ ਬਿਲਕੁਲ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ ਆਲ ਓਵਰ ਇੰਡੀਆ। ਕੁਝ ਸੂਟ ਜਿਹੜੇ ਵਿੱਚ ਚੰਦੇਰੀ ਦੇ ਆਉਣਗੇ, ਉਹਨਾਂ ਦੀ ਸ਼ਰਟ ਦਾ ਫੈਬਰਿਕ ਚੰਦੇਰੀ ਹੈ। ਇਹ ਕਾਟਨ ਦੇ ਨੇ, ਪੰਜ ਪੰਜ ਮੀਟਰ ਦੇ ਨੇ। ਜਿਹੜੇ ਸਾਢੇ ਤਿੰਨ ਮੀਟਰ ਦੇ ਵੀ ਲਿਖੇ ਨੇ, ਉਹ ਵਾਲੇ ਸੂਟ ਤੁਹਾਨੂੰ ਵੱਡੇ ਬਾਰ ਨਾਲ ਮਿਲਣਗੇ, ਜਿਹੜਾ ਕਿ ਪੰਜ ਮੀਟਰ ਦਾ ਸੂਟ ਬਣ ਜਾਂਦਾ, ਉਹਦੇ ਹਿਸਾਬ ਨਾਲ ਮਿਲ ਜਾਣਗੇ। ਲੈਂਥ ਕਾਫੀ ਹੈ, ਬਾਰ ਕੋਈ ਛੋਟਾ ਜਿਹਾ ਨਹੀਂ ਹੈ, ਵੱਡਾ ਹੈ। ਜਿਹੜਾ ਤਾਂ ਪੂਰਾ ਪੰਜ ਮੀਟਰ ਦਾ ਕੱਪੜਾ ਹੁੰਦਾ, ਉਹਦੇ 'ਚ ਇੰਨਾ ਸਾਢੇ ਤਿੰਨ ਮੀਟਰ ਵੱਡੇ ਪਰ ਦਾ ਸੂਟ ਤੁਹਾਨੂੰ ਮਿਲੇਗਾ। ਪੰਜ ਸੌ ਪੈਂਹਠ ਰੁਪਿਆਂ ਦੇ ਵਿੱਚ ਦੋ ਸੂਟ ਤੁਹਾਨੂੰ ਮਿਲ ਜਾਣਗੇ। ਤੁਸੀਂ ਕੋਈ ਵੀ ਕਰ ਸਕਦੇ ਹੋ, ਕੋਈ ਕਾਟਨ 'ਚ ਅਤੇ ਇੱਕ ਕਰੇਪ 'ਚ, ਕੋਈ ਕਾਟਨ 'ਚ ਇੱਕ ਚੰਦੇਰੀ 'ਚ, ਉਹ ਤੁਹਾਡੀ ਚੋਇਸ ਹੈ। ਸੇਮ ਕਰਨੇ, ਸੇਮ, ਡਿਫਰੈਂਟ ਡਿਫਰੈਂਟ ਕਰਨੇ, ਕੋਈ ਨਹੀਂ ਲਿਮਟ ਹੈਗੀ। ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨ ਵਿੱਚੋਂ ਕੋਈ ਵੀ ਕਰ ਸਕਦੇ ਹੋ ਦੋ ਸੂਟ। ਰੇਟ ਸਿਰਫ ਤੇ ਪੰਜ ਸੌ ਪੈਂਹਠ ਹੈ, ਸ਼ਿਪਿੰਗ ਚਾਰਜਸ ਜਿਹੜੇ ਆਲ ਓਵਰ ਇੰਡੀਆ ਫ੍ਰੀ ਨੇ। ਇਹ ਕਾਟਨ ਲਾਈਨਨ ਦੀ ਹੈ ਸ਼ਰਟ ਜਿਹੜੀ ਕਿ ਹੁਣ ਚੱਲ ਰਹੀਆਂ ਨੇ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਇਹਨਾਂ ਵਿੱਚ ਮਿਲੇਗਾ। ਬੇ ਜਿਹੜੀਆਂ ਸ਼ਰਟਾਂ ਨੇ ਉਹ ਪ੍ਰਿੰਟਡ, ਡਿਜੀਟਲ ਪ੍ਰਿੰਟ ਨੇ। ਇਹ ਕੋਟਾ ਡੋਰੀਆ ਦੇ ਵਿੱਚ ਕਲੈਕਸ਼ਨ ਆਉਣਗੀਆਂ, ਇਹਦੇ ਵਿੱਚ ਤੁਹਾਨੂੰ ਪਲੇਨ ਸੂਟ ਮਿਲੇਗਾ। ਹਰ ਤਰ੍ਹਾਂ ਦੀਆਂ ਜਿਹੜੀਆਂ ਕਲੈਕਸ਼ਨਾਂ ਨੇ ਇਹਨਾਂ ਵਿੱਚ ਹੈਗੀਆਂ ਨੇ। ਪਲੇਨ ਫੈਬਰਿਕ ਦੇ ਨਾਲ ਦੁਪੱਟਾ ਵੀ ਹੈਗਾ ਸਾਢੇ ਤਿੰਨ ਮੀਟਰ ਦਾ ਵੱਡੇ ਪਰ ਦਾ, ਜੋਰਜੱਟ ਦਾ ਵੀ ਹੈਗਾ ਹੈ, ਚੀਨਾ ਜੋਰਜੱਟ ਦੇ ਵਿੱਚ, ਲਾਈਨਨ ਵਿੱਚ। ਇਹ ਵੀ ਸਾਢੇ ਤਿੰਨ ਮੀਟਰ ਦਾ ਆਏਗਾ ਤੇ ਨਾਲ ਇਹਦੇ ਕੀ ਹੈ, ਚੀਰਾ ਜੋਰਜੱਟ ਸੂਟ ਮਿਲੇਗਾ ਸਾਢੇ ਤਿੰਨ ਮੀਟਰ ਵੱਡੇ ਬਾਰ ਦਾ, ਜਿਹੜਾ ਪੰਜ ਮੀਟਰ ਦਾ ਸੂਟ ਉਹਦੇ ਇਕੁਅਲ ਹੈ। ਬਾਕੀ ਸੂਟ ਜਿਹੜੇ ਕਿ ਇਹਨਾਂ ਦੇ ਹੁਣ ਰੱਖੜੀ ਸਪੈਸ਼ਲ ਕਲੈਕਸ਼ਨ ਆਈਆਂ ਨੇ ਤੇ ਬੜੀ ਜਲਦੀ ਜਲਦੀ ਸਟਾਕ ਆਊਟ ਹੋ ਰਹੇ ਨੇ, ਇਸੇ ਲਈ ਮੈਂ ਵੀਡੀਓ ਵਿੱਚ ਜਿੰਨੀਆਂ ਵੀ ਇਹਨਾਂ ਨਾਲ ਰਿਲੇਟਡ ਕਲੈਕਸ਼ਨ ਹੈਗੀਆਂ ਸੀ ਐਡ ਕਰ ਦਿੱਤੀਆਂ ਨੇ। ਸੂਟ ਜਿਹੜੇ ਵੀ ਇਹ ਸਾਰੇ ਅਵੇਲੇਬਲ ਨੇ, ਇਹਨਾਂ ਵਿੱਚ ਲਿਮਟ ਕੋਈ ਨਹੀਂ ਹੈ, ਤੁਸੀਂ ਜਿੰਨੇ ਵੀ ਚਾਹੋ ਬਾਈ ਕਰ ਸਕਦੇ ਹੋ। ਫੈਬਨੇਸ਼ਨ ਤੇ ਅਲਟਰਵੀਹਾ ਬ੍ਰਾਂਡ, ਦੋ ਤਰ੍ਹਾਂ ਦੀਆਂ ਕਲੈਕਸ਼ਨਾਂ ਇਹਨਾਂ ਵਿੱਚ ਐਡ ਕੀਤੀਆਂ ਨੇ। ਦੋਨੋਂ ਬ੍ਰਾਂਡ ਦੇ ਜਿਹੜੇ ਸੂਟ ਨੇ ਬਹੁਤ ਜ਼ਿਆਦਾ ਟ੍ਰੈਂਡ ਕਰ ਰਹੇ ਨੇ। ਫੈਬਨੇਸ਼ਨ ਅੱਜ ਕੱਲ੍ਹ ਬਹੁਤ ਟ੍ਰੈਂਡ ਵਿੱਚ ਹੈ। ਫੁੱਲ ਸੂਟ ਵੀ ਹੈਗੇ ਨੇ, ਟੌਪ ਐਂਡ ਬਾਟਮ ਵੀ ਹੈਗਾ, ਆਲ ਓਵਰ ਕਲੈਕਸ਼ਨਾਂ ਵੀ ਹੈਗੀਆਂ ਨੇ, ਪਲੇਨ ਬਾਟਮ ਤੇ ਪ੍ਰਿੰਟਡ ਟੌਪ ਨਾਲ ਕਲੈਕਸ਼ਨ ਹੈਗੀਆਂ ਨੇ। ਬਾਕੀ ਤੁਸੀਂ ਅਗਰ ਕਿਸੇ ਸੂਟ ਦੇ ਬਾਰੇ ਵਿੱਚ ਹੋਰ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ।
ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.